we uh -huh. ਰੱਤ ਕਰੋ ਰੱਤ ਕਰੋ ਰੱਤ ਕਰੋ ਧੱਕਾ ਚੱਲਣਾ ਨਹੀਂ ਦੇਣਾ ਨਹੀਂ ਚੱਲਣਾ ਨਹੀਂ ਦੇਣਾ ਚੱਲੋ ਰੱਤ ਕਰੋ ਜੀ ਪਰਚਾ ਰੱਤ ਕਰੋ ਰੱਤ ਕਰੋ ਰੱਤ ਕਰੋ ਧੱਕੇ ਰੱਤ ਕਰੋ ਰੱਤ ਕਰੋ ਰੱਤ ਕਰੋ ਕੇਸ਼ਾਈ ਬੰਦ ਕਰੋ ਬੰਦ ਕਰੋ ਬੰਦ ਕਰੋ ਧੱਕੇਸ਼ਾਈ ਬੰਦ ਕਰੋ ਰੱਤ ਕਰੋ ਬੰਦ ਕਰੋ ਜਿਹੜਾ ਇਹ ਬੜੀ ਮੁਖਤਾਈ ਘਟਨੇ ਆ ਮਨਿੰਦਰ ਜੀ ਤੇ ਜਿਹੜਾ ਪਰਚਾ ਕੀਤਾ ਗਿਆ ਤੇ ਇਹ ਸਿਆਸੀ ਦਬਾਉਣ ਵਾਲੀ ਪਰਚਾ ਹੋਇਆ ਹੈ ਠੀਕ ਹੈ ਇਹਨੂੰ ਅਸੀਂ ਬਰਦਾਸ਼ਤ ਹੀ ਕਰਾਂਗੇ ਪੱਤਰਚਾਰ ਪੱਤਰਕਾਰ ਸਾਰਾ ਭਾਈਚਾਰਾ ਇਕੱਠਾ ਹੋ ਰਿਹਾ ਅਸੀਂ ਚਾਡੀ ਸਾਹਿਬ ਨੂੰ ਦੇ ਰਹੇ ਆ ਮੰਗ ਪੱਤਰ ਦੇ ਰਹੇ ਆ ਫਿਕਰ ਸਾਹਿਬ ਨੂੰ ਵੀ ਦੇਵਾਂਗੇ ਤੇ ਆਪਦੀ ਇੱਕ ਪੂਰੀ ਰਣਨੀਤੀ ਤਿਆਰ ਕਰਕੇ ਯੁੱਧ ਲੜਾਂਗੇ ਅਸੀਂ ਕਿਸੇ ਤੋਂ ਨਾਲ ਡਰਦੇ ਆ ਨਾ ਕਿਸ ਨੂੰ ਡਰਾਉਣਾ ਹੈ ਠੀਕ ਹੈ ਲੇਕਿਨ ਪੱਤਰਕਾਰ ਜਿਹੜੀ ਕਰਨੀ ਹੈ ਜੇ ਕੋਈ ਲਗਾਉਂਦਾ ਹੈ ਬੰਦਾ ਤੇ ਕਿਸੇ ਤੋਂ ਨਹੀਂ ਲੱਗਦਾ ਚਾਹਣਾ ਕਿ ਕੀ ਕਾਰਨ ਮਾਲ ਕਾਰਨ ਕਿ ਮੰਨਦੇ ਹੋ ਕਿ ਸਰਕਾਰਾਂ ਦੀ ਇਸ ਸਰਕਾਰ ਦੇ ਵਿੱਚ ਜ਼ਿਆਦਾਤਰ ਵਿਖੇ ਗਿਆ ਕਿ ਇਦਾਂ ਦੀ ਕਾਰਵਾਈ ਕੀਤੀ ਇੱਕੋ ਇਸ ਸਰਕਾਰ ਤੋਂ ਲੋਕਾਂ ਨੂੰ ਬਹੁਤ ਉਮੀਦਾਂ ਸੀ ਠੀਕ ਹੈ ਉਹ ਉਮੀਦਾਂ ਜਿਹੜੀਆਂ ਦਿੱਲੀ ਵਾਲਿਆਂ ਨੇ ਵੀ ਕੀਤੀਆਂ ਸੀ ਦਿੱਲੀ ਵਾਲਿਆਂ ਨੇ ਤਾਂ ਦੱਸ ਲਾ ਤੇ ਗਾਂ ਪੰਜਾਬ ਦੀ ਜਿਹੜੀ ਜਨਤਾ ਉਹ ਵੀ ਦੱਸ ਦੂਗੀ ਵੀ ਕਿੰਨੇ ਕੁ ਤੁਸੀਂ ਚੰਗੇ ਹੋ ਠੀਕ ਹੈ ਨਾ ਜਿਹੜੇ ਇਹ ਕਹਿੰਦੇ ਕੁਛ ਸੀ ਕਰਦੇ ਕੁਛ ਹੈ ਇਹਨਾਂ ਦੇ ਕਹਿਣ ਤੇ ਕਰਨ 'ਚ ਫਰਕ ਹੈ ਚਲੋ ਉਹ ਹੁੰਦਾ ਹੀ ਆ ਥੋੜਾ ਬਹੁਤਾ ਚੱਲ ਜਾਂਦਾ ਲੇਕਿਨ ਜੇ ਪ੍ਰੈਸ ਨੂੰ ਦਬਾਉਂਦੇ ਐ ਇਹ ਨਹੀਂ ਚੱਲਣਾ ਇਹ ਨਹੀਂ ਚੱਲਣ ਦੇਵਾਂਗੇ ਪੱਤਰਕਾਰ ਭਾਈਚਾਰਾ ਸਾਰਾ ਇਕੱਠਾ ਹੁੰਦਾ ਯੁੱਧ ਲਾਵਾਂਗੇ ਚਾ ਨਹੀਂ ਜੇ ਗੱਲ ਕਰੀਏ ਤਾਂ ਤੁਸੀਂ ਸੀਨੀਅਰ ਪੱਤਰਕਾਰ ਹੈਗੇ ਆ ਪਹਿਲਾਂ ਨਾਲੋਂ ਤਾਂ ਹੁਣ ਦੇ ਹਾਲਾਤਾਂ ਦੇ ਵਿੱਚ ਕਿੰਨਾ ਕੁ ਡਿਫਰੈਂਸ ਹੈਗਾ ਜੀ ਨਹੀਂ ਨਹੀਂ ਜਿਹੜੇ ਇਦਾਂ ਦੀਆਂ ਗੱਲਾਂ ਤਾਂ ਹਮੇਸ਼ਾ ਹੀ ਹੁੰਦੀਆਂ ਆਈਆਂ ਫਰੀਦਕੋਟ 'ਚੋਂ ਯੁੱਧ ਲੱਗਦੇ ਰਹੇ ਆ ਫਰੀਦਕੋਟ ਪ੍ਰੈਸ ਕਲੱਬ ਨੇ ਯੁੱਧ ਜਿੱਤੇ ਵੀ ਐ ਇਹ ਯੁੱਧ ਤਾਂ ਹੀ ਜਿੱਤਿਆ ਜਾਂਦਾ ਜੇ ਸਾਡੀ ਇਕਤਾ ਠੀਕ ਆ ਆਪਸੀ ਮਤਪੇ ਜੇ ਸੀ ਰੱਖਾਂਗੇ ਤੇ ਨਹੀਂ ਕੋਈ ਗੱਲ ਕਿ ਉਹ ਸੀ ਜਿਹੜੇ ਪਹਿਲਾਂ ਵੀ ਉਧਰ ਲੜੇ ਆ ਉਹ ਆਪਸੀ ਮਤਤੇ ਦੂਰ ਕਰਕੇ ਲੜੇ ਆ ਹੁਣ ਵੀ ਦੂਰ ਕਰਾਂਗੇ ਯੁੱਧ ਲੜਾਂਗੇ ਅੱਜ ਸਮਕੇ ਪਾਈਚਾਰੇ ਵੱਲੋਂ ਪਤਰਕਾਰ ਪਾਈਚਾਰੇ ਵੱਲੋਂ ਤੀਸਾ ਨੂੰ ਮੰਗ ਪੱਤਰ ਦੇਣ ਦਾ ਫੈਸਲਾ ਕੀਤਾ ਗਿਆ ਕਾਰਨ ਇਹ ਹੈ ਕਿ ਪਿਛਲੇ ਦਿਨੀ ਜੋ ਜੈਤੋ ਦੇ ਪਤਰਕਾਰ ਮਨਿੰਦਰ ਜੀ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਪਤਿਆਗਰਜ ਕੀਤਾ ਗਿਆ ਤਾਂ ਉਸ ਨੂੰ ਲੈ ਕੇ ਫਰੀਦਕੋਟ ਦੇ ਵਿੱਚ ਪਤਰਕਾਰ ਪਾਈਚਾਰੇ ਵੱਲੋਂ ਇੱਕ ਮੰਗ ਪੱਤਰ ਦੇਣ ਦਾ ਸੋਚਿਆ ਗਿਆ ਸੀਗਾ ਤਾਂ ਉਸ ਪ੍ਰੋਗਰਾਮ ਦੇ ਤਹਿਤ ਅੱਜ ਫਰੀਜ਼ਕੋਰਟ ਵਿੱਚ ਅਸੀਂ ਇਕੱਠੇ ਹੋਏ ਹਾਂ ਸਮੁੱਚੇ ਮੈਂ ਪੱਤਰਕਾਰ ਭਾਈਚਾਰਾ ਜੇ ਸਰਪੰਚ ਅੱਜ ਡੀਸਾ ਨੂੰ ਮੰਗ ਪੱਤਰ ਸੌਪਿਆ ਜਾਊਗਾ ਤੇ ਅਗਾ ਉਸ ਤੋਂ ਬਾਅਦ ਅਗਲੀ ਕਾਰਵਾਈ ਕੀ ਹੋਊਗੀ ਉਹ ਆਪਾਂ ਦੇਖਾਂਗੇ ਜਿਸ ਤਰ੍ਹਾਂ ਉਹਨਾਂ ਦਾ ਪ੍ਰੋਗਰਾਮ ਲਿਖਿਆ ਜਾਊਗਾ ਉਸੇ ਮੁਤਾਬਕ ਇਸ ਫਰੀਜ਼ਕੋਰਟ ਦੇ ਵਿੱਚ ਉਹਦੀ ਕਾਰਵਾਈ ਹੋਵੇਗੀ ਉੜੇ ਜੇ ਗੱਲ ਕਰੀਏ ਕਿ ਮਾਮਲਾ ਹੋਇਆ ਕੀ ਸੀਗਾ ਕਿ ਘਟਨਾ ਕੀ ਵਾਪਰੀ ਹੈ ਇਹ ਕੋਈ ਸੋਸ਼ਲ ਮੀਡੀਆ ਤੇ ਇੱਕ ਆਡੀਓ ਚੱਲੀ ਸੀਗੀ ਜਿਹੜੀ ਐਮ ਐਲ ਏ ਔਰ ਉਹਨਾਂ ਦੇ ਕੋਈ ਵਰਕਰ ਦੇ ਵਿਚਾਲੇ ਸੀਗੀ ਉਸ ਨੂੰ ਲੈ ਕੇ ਜੋ ਲੋਕ ਅਵਾਜ਼ ਟੀਵੀ ਦੇ ਪੱਤਰਕਾਰ ਨੇ ਮਨਿੰਦਰ ਜੀ ਉਹਨਾਂ ਵੱਲੋਂ ਆਪਣੇ ਚੈਨਲ ਤੇ ਇਹ ਆਡੀਓ ਜੁਆਇ ਚਲਾਈ ਗਈ ਸੀ ਪਰ ਉਸ ਤੋਂ ਬਾਅਦ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਜੋ ਐਮ ਐਲ ਏ ਨੇ ਉਹਨਾਂ ਵੱਲੋਂ ਉਸ ਤੇ ਕਾਰਵਾਈ ਕੀਤੀ ਗਈ ਹੈ ਪਰਚਾ ਦਰਜ ਕੀਤਾ ਗਿਆ ਕਿ ਇਹ ਆਡੀਓ ਜੋ ਹੈ ਇਹ ਐਡਿਟ ਕੀਤੀ ਹੋਈ ਹੈ ਜਾਂ ਇਹ ਝੂਠੀ ਹੈ ਕਰਦੀ ਤਾਂ ਉਸ ਨੂੰ ਲੈ ਕੇ ਵਿਦਾਊਟ ਕਲੈਰੀਫਾਈ ਕੀਤੇ ਉਸ ਤੇ ਜੋ ਕਾਰਵਾਈ ਕੀਤੀ ਗਈ ਹੈ ਤੇ ਜਿਸ ਦਾ ਸਮੁੱਚਾ ਪੱਤਰਕਾਰ ਭਾਈਚਾਰਾ ਇਹ ਦਿਨ ਖੇਦੀ ਕਰਦਾ ਔਰ ਇਹਦੇ ਨਾਲ-ਨਾਲ ਹੋਰ ਵੀ ਕਿਸਾਨ ਜਥੇਬੰਦੀਆਂ ਲਾਲ ਲਈ ਜਾਂ ਕੋਈ ਐਡਵੋਕੇਟ ਲਾਲ ਗਏ ਜਾਂ ਕੋਈ ਹੋਰ ਸਮੁੱਚੀਆਂ ਜਨਤਕ ਜਥੇਬੰਦੀਆਂ ਜੋ ਨਹੀਂ ਉਹ ਵੀ ਸਮਰਥਨ ਦੇ ਵਿੱਚ ਉਤਰੀਆਂ ਨਹੀਂ ਇੱਕ ਪੋਲੀਟিক্যাল ਲੀਡਰਾਂ ਦੀ ਆਪਾਂ ਗੱਲ ਕਰ ਲਈਏ ਉਹ ਵੀ ਇਹਨਾਂ ਦੇ ਹੱਕ ਦੇ ਵਿੱਚ ਉਤਰੀ ਨਹੀਂ ਤਾਂ ਪੱਤਰਕਾਰ ਭਾਈਚਾਰੇ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਖਾਸ ਨਿਰਾਸ਼ਾ ਜਨਾਈ ਜਾ ਰਹੀ ਹੈ ਕਿਉਂਕਿ ਇੱਕ ਪਾਸੇ ਇੱਕ ਤਰਫਾ ਆਪਾਂ ਕਾਰਵਾਈ ਨੂੰ ਆਪਾਂ ਕਹਿ ਸਕਦੇ ਹਾਂ ਵੀ ਇੱਕ ਤਰਫਾ ਕਾਰਵਾਈ ਜੋ ਹੈ ਕੀਤੀ ਗਈ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਾਂਗੇ ਕਿ ਜਿਸ ਤਰ੍ਹਾਂ ਦੀ ਵੀ ਅਗਲੀ ਰਨਿੰਟਿਟੀ ਲਿਖੀ ਗਈ ਤਾਂ ਉਸੇ ਤਰ੍ਹਾਂ ਇੱਥੇ ਵੀ ਕਾਰਵਾਈ ਜੋ ਹੈ ਅਮਲ ਦੇ ਵਿੱਚ ਲਿਆਂਦੀ ਜਾਊਗੀ ਅੱਜ ਫ੍ਰੀ ਕੋਰਟ ਦੇ ਵਿੱਚ ਸਾਡੇ ਸਮੂਹ ਸੀਨੀਅਰ ਸਾਰੇ ਪੱਤਰਕਾਰ ਅੱਜ ਇਕੱਠੇ ਹੋਏ ਆ ਕਿਉਂਕਿ ਸਾਡੇ ਸਾਥੀ ਇੱਕ ਡਿਜੀਟਲ ਮੀਡੀਆ ਦੇ ਪੱਤਰਕਾਰ ਜਿਹਦੇ ਜੋ ਜੱਜ ਤੋਂ ਦੇ ਰਹਿਣ ਵਾਲੇ ਉਹਨਾਂ ਤੇ ਜੋ ਇੱਕ ਐਫੇਰ ਦੇ ਦਰਜ ਕੀਤੀ ਗਈ ਹੈ ਕਿਉਂਕਿ ਇੱਕ ਆਡੀਓ ਵਾਇਰਲ ਹੋਈ ਸੀ ਕਿਉਂਕਿ ਆ ਰਾਮਪੁਰਾ ਫੂਲ ਦੇ ਵਿਧਾਇਕ ਜਿਹੜੇ ਹੈਗੇ ਨੇ ਬਲਕਨ ਸਿੰਘ ਸਿੱਧੂ ਉਹਨਾਂ ਦੀ ਇੱਕ ਆਡੀਓ ਸੀਗੀ ਤੇ ਉਹ ਚੈਨਲ ਵੱਲੋਂ ਲੋਕਵਾਚ ਚੈਨਲ ਵੱਲੋਂ ਜਿਹੜੀ ਹੈ ਪ੍ਰਕਾਸ਼ਿਤ ਕੀਤੀ ਗਈ ਸੀਗੀ ਤੇ ਜਸ ਤੋਂ ਬਾਅਦ ਹੁਣ ਮਨਿੰਦਰ ਜੀ ਦੇ ਉੱਪਰ ਕਾਰਵਾਈ ਕੀਤੀ ਗਈ ਹੈ ਇੱਕ ਜਿਨ੍ਹਾਂ ਦੀ ਆਡੀਓ ਜਿਨ੍ਹਾਂ ਵੱਲੋਂ ਨਾਲ ਮੈਂ ਗੱਲਬਾਤ ਕੀਤੀ ਗਈ ਸੀ ਉਹਨਾਂ ਦੇ ਵੀ ਕਾਰਵਾਈ ਕੀਤੀ ਗਈ ਹੈ ਤੋ ਸਾਰੇ ਪੰਜਾਬ ਦੇ ਵਿੱਚ ਲਗਾਤਾਰ ਇਹ ਚੀਜ਼ ਦਾ ਵਿਰੋਧ ਹੋ ਰਿਹਾ ਪੱਤਰਕਾਰ ਭਾਈਚਾਰੇ ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਜਾਂ ਜਾਂ ਜਨਤੂ ਦੇ ਵਿੱਚ ਵੱਡਾ ਇਕੱਠ ਰੱਖਿਆ ਸੀਗਾ ਉੱਥੇ ਪਹੁੰਚ ਕੇ ਇਹ ਚੀਜ਼ ਦਾ ਨਾਰਾਜ਼ਗੀ ਜ਼ਾਹਰ ਕੀਤੀ ਗਈ ਸੀ ਕਿ ਸਰਕਾਰ ਵੱਲੋਂ ਗਲਤ ਕਮੈਂਟ ਕੀਤਾ ਹੈ ਹਾਲਾਂਕਿ ਸਾਰੇ ਹੀ ਪਾਰਟੀਆਂ ਵੱਲੋਂ ਚਾਹੇ ਉਹ ਕਾਂਗਰਸ ਹੋਵੇ ਆਮ ਆਦਮੀ ਪਾਰਟੀ ਆਮ ਆਦਮੀ ਦੇ ਖਿਲਾਫ ਸਾਰੇ ਵੱਲੋਂ ਜਿਹੜਾ ਬਿਆਨ ਦਿੱਤੇ ਗਏ ਨੇ ਕਿ ਇਹ ਜਿਹੜੀ ਪੱਤਰਕਾਰ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਇਹ ਆਵਾਜ਼ ਨੂੰ ਦੱਬਣ ਨਹੀਂ ਦੇਵਾਂਗੇ ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਤੋਂ ਅ ਕਿਉਂਕਿ ਇਹ ਸਰਕਾਰ ਵੱਲੋਂ ਜਿਹੜੀ ਗਲਤ ਕਾਰਵਾਈ ਕੀਤੀ ਗਈ ਹੈ ਕਿ ਇਹ ਪਰਚੇ ਨੂੰ ਜਰਾ ਰੱਦ ਕੀਤਾ ਜਾਵੇ ਅਤੇ ਜੇਕਰ ਇਹਦੇ ਵਿੱਚ ਕਾਰਵਾਈ ਕੀਤੀ ਜਾਵੇ ਤਾਂ ਜੋ ਇਹਦੇ ਵਿੱਚ ਜੋ ਉੱਥੋਂ ਦੇ ਵ代ਕ ਸਾਹਮਣੇ ਉਹਨਾਂ ਵੱਲੋਂ ਜੋ ਗੱਲਬਾਤ ਕੀਤੀ ਗਈ ਆ ਜਾਂ ਸਪੀਕਰ ਕਲਾਸਿੰਗ ਸੰਧਵਾ ਬਾਰੇ ਜੋ ਟਿੱਪਣੀ ਕੀਤੀ ਗਈ ਆ ਭਾਈਚਾਰੇ ਵਾਲੀ ਵਾਲੀ ਟਿੱਪਣੀ ਕੀਤੀ ਗਈ ਹੈ ਇਹਦੇ ਖਿਲਾਫ ਵੀ ਕੋਈ ਨਾ ਕੋਈ ਕਾਰਵਾਈ ਕਰਨੀ ਚਾਹੀਦੀ ਹਾਲਾਂਕਿ ਇਹਦੇ ਵੱਲ ਜਿਹੜੀ ਇਸ ਮੌਜੂਦਾ ਸਰਕਾਰ ਆ ਉਹ ਜਮਾਂ ਨਹੀਂ ਧਿਆਨ ਦੇ ਰਹੀ ਜਿਹੜੇ ਹੈਗੇ ਮੀਡੀਆ ਨੂੰ ਦਬਾਅ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ ਜੋ ਲੋਕਾਂ ਦੇ ਮੁੱਲੇ ਚੁੱਕਦੇ ਨੇ ਜੋ ਲੋਕਾਂ ਦੇ ਬੁੱਧੇ ਚੁੱਕਦੇ ਨੇ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪਰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਅੱਜ ਦਾ ਪਲਾਸਾ ਇਕੱਠ ਥੋੜਾ ਹੈ ਪਰ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ মিডিਆ ਨਹੀਂ ਦਬੇਗਾ ਲੋਕਾਂ ਦੀ ਆਵਾਜ਼ ਚੁੱਕਦੇ ਰਹਿਣਗੇ ਅਤੇ ਜਿੰਨਾ ਤੱਕ ਇਹ ਪਰਚਾ ਦਰਜ ਨਹੀਂ ਕੀਤਾ ਅੱਜ ਜੋ ਬਟਿੰਡੇ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਉਸ ਦੇ ਵਿੱਚ ਜਿਹੜਾ ਫੈਸਲਾ ਹੋਵੇਗਾ ਉਹ ਵੀ ਸਾਰੇ ਪੱਤਰਕਾਰ ਉਹਦਾ ਸਾਥ ਦੇਵਾਂਗੇ ਤੇ ਕੋਈ ਵੀ ਸੰਘਰਸ਼ ਕਰਨਾ ਪਿਆ ਉਹਦੇ ਵਿੱਚ ਅਸੀਂ ਬੀ ਕੋਰ ਦੇ ਸਾਰੇ ਪੱਤਰਕਾਰ ਖਵਾ ਚੜ ਕੇ ਹਿੱਸਾ ਲਵਾਂਗੇ ਤਖਤਾਰ ਜੀ ਜਿਸ ਤਰ੍ਹਾਂ ਕਵਰੇਜ ਕੀਤੀ ਜਾਂਦੀ ਹੈ ਕਵਰਿੰਗ ਦੇ ਵਿੱਚ ਦੋਨਾਂ ਦੇ ਪੱਖ ਬਖਾਏ ਜਾਂਦੇ ਆ ਕਿ ਇੱਕ ਦਾ ਪੱਖ ਬਖਾਇਆ ਜਾਂਦਾ ਕਿਸ ਤਰ੍ਹਾਂ ਕਵਰਿੰਗ ਕਰਦੇ ਆ ਪਰ ਦੂਸਰਾ ਦੇਖੋ ਇਹ ਜਿਹੜੀ ਸੋਸ਼ਲ ਮੀਡੀਆ ਉੱਪਰ ਵਾਇਰਲ ਹੋਈ ਸੀਗੀ ਇਹਦੇ ਬਾਰੇ ਕੱਲ ਮਨਿੰਦਰ ਜੀ ਨੇ ਅਸੀਂ ਇੱਕ ਇੰਟਰਵਿਊ ਕੀਤੀ ਉਹਦੇ ਵਿੱਚ ਕਲੀਅਰ ਕਰ ਦਿੱਤਾ ਗਿਆ कि ਮੈਂ ਫੋਨ ਲਾਇਆ ਸੀ WhatsApp ਤੇ ਵੀ ਕੀਤੀ ਆ ਉਦੋਂ ਉਹਨਾਂ ਵੱਲੋਂ ਕੋਈ ਵੀ ਰਿਪਲਾਈ ਨਹੀਂ ਕੀਤਾ ਜਾਂਦਾ ਕਿਉਂਕਿ ਇਹ ਖਾਸ ਤੌਰ ਤੇ ਦੇਖਿਆ ਜਾਂਦਾ ਹੈ ਇਸ ਸਰਕਾਰ ਦੇ ਵਿੱਚ ਖਾਸ ਕਰਕੇ ਆ ਵੀ ਜਦੋਂ ਇਹਨਾਂ ਦੇ ਖਿਲਾਫ ਕੋਈ ਖਬਰ ਹੁੰਦੀ ਆ ਤਾਂ ਇਹਨਾਂ ਵੱਲੋਂ ਉਹਦੇ ਉੱਪਰ ਕੋਈ ਸਪਸ਼ਟੀਕਰਨ ਦਿੱਤਾ ਨਹੀਂ ਜਾਂਦਾਗਾ ਪਰ ਜਦੋਂ ਖਬਰ ਪ੍ਰਕਾਸ਼ਿਤ ਕੀਤੀ ਜਾਂਦੀ ਆ ਤਾਂ ਫਿਰ ਇਹਨਾਂ ਨੂੰ ਭਜਣਾ ਪੈਂਦੀਆਂ ਤੇ ਫਿਰ ਕਹਿੰਦੇ ਵੀ ਇਹ ਪੱਤਰਕਾਰ ਨੂੰ ਦੱਬ ਲਓ ਜਿਵੇਂ ਦੱਬਿਆ ਜਾਂਦਾ ਪਰ ਇਹ ਦੇਖਿਆ ਨਹੀਂ ਜੇਕਰ ਤੁਹਾਡੇ ਨੂੰ ਫੋਨ ਕੀਤਾ ਗਿਆ ਹੈ ਤਾਂ ਤੁਸੀਂ ਆਪਣਾ ਪੱਖ ਰੱਖੋ ਪਹਿਲੀ ਗੱਲ ਤਾਂ ਇੱਕ ਜ਼ਿੰਮੇਵਾਰ ਇਨਸਾਨ ਨੇ ਬਲਕਾਰ ਸਿੰਘ ਸਿੱਧੂ ਉਹਨਾਂ ਨੂੰ ਇਹ ਚੀਜ਼ਾਂ ਸੋਚ ਸਮਝ ਕੇ ਗੱਲਬਾਤ ਕਰਨੀ ਚਾਹੀਦੀ ਕਿ ਅੱਜ ਕੱਲ ਸੋਸ਼ਲ ਮੀਡੀਆ ਜਮਾਨਾ ਹਰ ਇੱਕ ਦੇ ਖਾਤੇ ਵਿੱਚ ਫੋਨ ਆ ਕਦੇ ਵੀ ਤੁਹਾਡੀ ਰਿਕਾਰਡਿੰਗ ਹੋ ਸਕਦੀ ਹੈ ਆਮ ਇਨਸਾਨ ਦੀ ਰਿਕਾਰਡਿੰਗ ਹੋਣਾ ਤੇ ਇੱਕ ਅਹਿਮ ਬੰਦੇ ਦੀ ਰਿਕਾਰਡਿੰਗ ਹੋਣਾ ਇੱਕ ਦਿਨ ਕਿਤੇ ਨਿੰਦਮਜੋਕ ਬਣ ਜਾਂਦੀ ਹੈ ਤੇ ਅਸੀਂ ਉਹਦੀ ਨਿਖੇਦੀ ਕਰਦੇ ਹਾਂ ਤੇ ਅਸੀਂ ਇਹ ਚੀਜ਼ੇ ਸੰਘਾਸ ਕਰਾਂਗੇ ਜਿਹੜਾ ਆਪਣੇ ਪੱਤਰਕਾਰ ਮਨਿੰਦਰ ਜੀ ਸਿੱਧੂ ਤੇ ਬਰਚਾ ਹੋਇਆ ਹੈ ਅਸੀਂ ਸਾਰੇ ਕੋੜਪੁਰਾ ਪ੍ਰੈਸ ਕਲੱਬ ਵੱਲੋਂ ਵੀ ਅਸੀਂ ਇਹ ਨਿਖੇਦੀ ਕਰਦੇ ਹਾਂ ਔਰ ਇਦਾਂ ਦੀਆਂ ਧੱਕੇਸ਼ਈਆਂ ਕਦੇ ਵੀ ਬਰਲਾਸ਼ਤ ਨਹੀਂ ਕੀਤੀ ਜਾਣੀਆਂ ਕਿਉਂਕਿ ਪ੍ਰੈਸ ਹੈ ਉਹਨੇ ਆਪਦੀਆਂ ਗੱਲਾਂ ਰੱਖਣੀਆਂ ਜੋ ਲੋਕੀ ਸਾਨੂੰ ਕੁਝ ਦਿੰਦੇ ਆ ਜਾਂ ਸਾਨੂੰ ਕੋਈ ਪਤਾ ਲੱਗਦਾ ਤਾਂ ਇਹ ਪ੍ਰੈਸ ਜੇ ਸੜਾ ਕਿਸੇ ਲੋਕਾਂ ਸਾਹਮਣੇ ਗੱਲ ਲਾਉਂਦੀ ਹੈ ਪਰ ਉਹਦੇ ਬਦਲੇ ਆਪਾਂ ਜੇ ਪ੍ਰੈਸ ਨੂੰ ਦਬਾਉਣ ਦੀ ਕੋਸ਼ਿਸ਼ ਕਰੀਏ ਤਾਂ ਇਹ ਗਲਤ ਹੈ ਇਸ ਕਰਕੇ ਆਪਾਂ ਸਾਰੇ ਇਕੱਠੇ ਆਂ ਰਲ ਮਿਲ ਕੇ ਆਂ ਜੇ ਕੋਈ ਗਲਤ ਹੈ ਤਾਂ ਉਹਨੂੰ ਗਲਤ ਕਵਾਂਗੇ ਇਸਵੇਂ ਸੀ ਮਤਲਬ ਰਲ ਮਿਲ ਕੇ ਚੱਲਾਂਗੇ ਧੰਨਵਾਦ ਜਿਹੜੇ ਪਰਚਾ ਦਿੱਤਾ ਆਪ ਨੂੰ ਸਾਡੇ ਮਦਰਗਾਹ ਤੋਂ ਜੀ ਬਹੁਤ ਹੀ ਗਲਤ ਹੈ ਸਰਕਾਰ ਅਕਸਰ ਇਹ ਜਿਹੇ ਦਬਾਅ ਪਾਉਂਦੀ ਹੁੰਦੀ ਹੈ ਜਿਹੜੇ ਪੱਤਰਕਾਰੀ ਕਰਦੇ ਹੈ ਔਰ ਸਹੀ ਪੱਤਰਕਾਰੀ ਕਰਦੇ ਹੈ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੇ ਪਰਚੇ ਹੁੰਦੇ ਹੈ ਪਰ ਚਾਹਨਾ ਕੁਝ